ਇਹ ਖਬਰ
ਇਹ ਜਿਹੜਾ ਸਟੇਟ ਦੀ ਰੋਡ ਹੈ, ਪਰ ਸਟੇਟ ਰੋਡ ਹੋਣ ਦੇ ਬਾਵਜੂਦ ਵੀ ਇਹਨੂੰ ਚੌਂ ਮਾਰਗੀ ਬਣਾਵਾਂ, ਕਿਉਂਕਿ ਇਹ ਮੁੱਖ ਸੜਕ ਹੈ Faridkot ਜ਼ਿਲ੍ਹੇ ਦੀ। ਕੋਟਕਪੂਰੇ ਨੂੰ Faridkot ਆਉਣ ਵਾਸਤੇ ਜਾਂ ਹੋਰ ਜ਼ਿਲ੍ਹਿਆਂ ਤੋਂ, ਬਠਿੰਡੇ ਤੋਂ, ਮੁਕਤਸਰ ਤੋਂ, ਅਬੋਹਰ ਤੋਂ ਜਿਹੜੇ, ਤੇ ਹਾਲਾਂਕਿ ਹਰਿਆਣਾ ਜਾਂ ਰਾਜਸਥਾਨ ਤੋਂ ਜਿਹਨੇ Faridkot ਨੂੰ ਆਉਣਾ ਹੈ ਤਾਂ ਉਹ ਇਸ ਰੋਡ ਰਾਹੀਂ ਆਉਂਦਾ। ਇੱਕ ਸਾਡਾ ਵੱਡਾ ਬਾਈਪਾਸ ਆ ਜਿਹੜਾ, ਉਹਦੇ ਤੇ ਵੀ ਸਾਡਾ ਕੰਮ ਚੱਲ ਰਿਹਾ। ਉਹ ਵੀ ਜਿਹੜਾ ਹੈਗਾ ਬਹੁਤ ਵੱਡਾ ਪ੍ਰੋਜੈਕਟ ਆ, ਉਹ ਤਕਰੀਬਨ 850 ਕਰੋੜ ਤੋਂ 900 ਕਰੋੜ ਰੁਪਏ ਦਾ ਪ੍ਰੋਜੈਕਟ ਆ, ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦਾ ਰਲ ਕੇ ਹੈ। ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਜਿਹੜਾ ਅਸੀਂ ਟਹਿਣੇ ਤੋਂ ਲੈ ਕੇ ਸਾਰੇ Faridkot ਸ਼ਹਿਰ ਦੀ ਜਿਹੜੀ ਸਾਡੀ ਟਹਿਣੇ ਤੋਂ ਜਿਹੜਾ ਸਾਡਾ ਤਲਵੰਡੀ ਪੁਲ ਹੈ, ਇਹਦੇ ਰਾਹੀਂ ਹੁੰਦੇ ਹੋਏ ਸਵਰਨ ਸਿਨੇਮਾ ਬੱਸ ਸਟੈਂਡ ਤੋਂ ਕੋਟਕਪੂਰਾ ਰੋਡ ਆ ਜਿਹੜੀ ਚੌਂ ਮਾਰਗੀ ਹੋ ਰਹੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. 15 ਅਗਸਤ ਤੋਂ ਬਾਅਦ Faridkot ਦੇ ਲੋਕ ਬਾਗੀਆਂ ਪਾਉਂਦੇ ਦਿਖਾਈ ਦੇਣਗੇ। ਕਾਰਨ ਹੈ ਕਿ ਇੱਥੇ ਚੱਲ ਰਹੇ ਵੱਡੇ ਪ੍ਰੋਜੈਕਟ ਮੁਕੰਮਲ ਹੋ ਜਾਣਗੇ ਤੇ ਕਈ ਹੋਰ ਪੂਰੇ ਹੋ ਜਾਣਗੇ। ਯਾਨੀ ਜਿਹੜੇ ਪੁਲ ਬਣ ਰਹੇ ਆ ਦੋ, ਜਿਨ੍ਹਾਂ ਕਰਕੇ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ ਟ੍ਰੈਫਿਕ ਦੇ ਵਿੱਚ, ਉਹ ਮੁਕੰਮਲ ਹੋ ਕੇ 15 ਅਗਸਤ ਤੱਕ ਚਾਲੂ ਹੋ ਜਾਣਗੇ ਤੇ ਸ਼ਹਿਰ ਦੀਆਂ ਪੱਟੀਆਂ ਹੋਈਆਂ ਸੜਕਾਂ ਉਦੋਂ ਤੱਕ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਣਗੀਆਂ ਤੇ ਸ਼ਹਿਰ ਦੇ ਹੋਰ ਗਲੀ ਮੁਹੱਲਿਆਂ ਦੇ ਵਿੱਚ ਜਿਹੜੀਆਂ ਸੜਕਾਂ ਪੱਟੀਆਂ ਹੋਈਆਂ ਸੀਵਰੇਜ ਕਰਕੇ, ਉਹ ਵੀ ਮੁਕੰਮਲ ਹੋ ਜਾਣਗੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਜਿਹੜੇ ਅੱਜ ਕੱਲ੍ਹ ਵੱਖ-ਵੱਖ ਗਲੀਆਂ ਦੇ ਵਿੱਚ ਜਾ ਕੇ ਨੀਂਹ ਪੱਥਰ ਰੱਖ ਰਹੇ ਆ, ਕੰਮ ਸ਼ੁਰੂ ਕਰਵਾ ਰਹੇ ਆ ਤੇ ਉਹਨਾਂ ਨੇ ਭਰੋਸਾ ਦਿੱਤਾ ਹੈ, ਦਾਅਵਾ ਕੀਤਾ ਹੈ ਕਿ ਹੁਣ ਸ਼ਹਿਰ ਦੇ ਵਿੱਚ ਜਿੰਨੇ ਵੀ ਅਧੂਰੇ ਪਏ ਕੰਮ ਆ, ਪਿਛਲੇ 4 ਤੋਂ 5 ਸਾਲਾਂ ਦੇ ਅਧੂਰੇ ਪਏ ਕੰਮ ਆ, ਉਹ ਸਾਰੇ 15 ਅਗਸਤ ਤੱਕ ਲਗਭਗ ਮੁਕੰਮਲ ਹੋ ਜਾਣਗੇ ਤੇ ਲੋਕ ਸੜਕਾਂ ਤੇ ਬਾਗੀਆਂ ਪਾਉਂਦੇ ਦਿਖਾਈ ਦੇਣਗੇ, ਖੁਸ਼ੀ ਦੇ ਵਿੱਚ ਬਾਗੀਆਂ ਪਾਉਂਦੇ ਦਿਖਾਈ ਦੇਣਗੇ।
15 ਅਗਸਤ ਤੇ ਅਸੀਂ ਇਹਨਾਂ ਨੂੰ ਉਦਘਾਟਨ ਕਰਨ ਦਾ ਕਿਹਾ। 15 ਅਗਸਤ ਨੂੰ ਅਸੀਂ ਇਹਨਾਂ ਪੁਲਾਂ ਦਾ ਉਦਘਾਟਨ ਕਰਾਂਗੇ। ਉਦੋਂ ਪਹਿਲਾਂ ਪਹਿਲਾਂ ਅਸੀਂ ਇਹ ਦੋਨੇ ਪੁਲ ਆ ਜਿਹੜੇ ਉਹ ਰੈਡੀ ਕਰਦੇ ਹਾਂ, ਕਿਉਂਕਿ ਸਿਰਫ ਉਹਨਾਂ ਨੂੰ ਅਸੈਂਬਲਡ ਕਰਨ ਤੇ ਸਮਾਂ ਲੱਗਣਾ, ਉਦੋਂ ਬਾਅਦ ਕੋਈ ਬਹੁਤਾ ਲੰਮਾ ਸਮਾਂ ਨਹੀਂ ਲੱਗਣਾ। ਉਹ ਸਾਰੇ ਜਿਹੜੇ ਲੈਂਟਰ ਵਗੈਰਾ ਪਾ ਕੇ ਆ ਉਹ ਕਰ ਦਿਆਂਗੇ। ਜਿਹੜਾ ਤਲਵੰਡੀ ਵਾਲਾ ਪੁਲ, ਜਿਹੜਾ ਚੌਥਾ ਪੁਲ ਰਹਿੰਦਾ, ਉਹ ਵੀ ਤਕਰੀਬਨ 10% ਰਹਿ ਗਿਆ। ਉਹ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਹਨੂੰ ਸਾਰੇ ਨੂੰ ਅਸੈਂਬਲ ਕਰ ਲੈਣਗੇ। 2-3 ਦਿਨਾਂ ਦੇ ਵਿੱਚ ਉਹਨਾਂ ਦੀ ਜਗ੍ਹਾ ਪੂਰੀ ਡਾਇਰੈਕਸ਼ਨ ਸੈੱਟ ਕਰਕੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ 5-7 ਦਿਨਾਂ ਦੇ ਵਿੱਚ ਉਹ ਸਾਰਾ ਉਹਨੂੰ ਕਾਲਮ ਕਰਕੇ ਤੇ ਉਹਨੂੰ ਉਹਦੇ ਉੱਤੇ ਲੈਂਟਰ ਪਾ ਕੇ 15 ਤੋਂ 20 ਦਿਨ ਦੇ ਵਿੱਚ ਵਿੱਚ ਉਹਨੂੰ ਸਾਰੇ ਅਸੀਂ 15 ਅਗਸਤ ਤੱਕ ਮੰਨ ਕੇ ਚੱਲਦੇ ਹਾਂ ਵੀ ਅਸੀਂ ਇਹਨੂੰ ਸ਼ੁਰੂ ਕਰਾਂਗੇ।
ਤਾਂ ਜਿਹੜੇ ਦਰਖਤ ਉੱਤੇ ਪੱਟ ਦਿੱਤੇ ਗਏ ਆ, ਜਿਹੜੇ ਅੜੇ ਹੋਏ ਸੀ, ਜਿਹਦੇ ਕਾਰਨ ਅੜਿਆ ਹੋਇਆ ਸੀ, ਉਹ ਹੁਣ ਉੱਥੇ ਹਜੇ ਉਵੇਂ ਹੀ ਆ ਕੰਮ, ਉਹਨਾਂ ਨੇ ਉਦੋਂ ਬਾਅਦ ਸ਼ੁਰੂ ਨਹੀਂ ਕੀਤਾ।
ਉਹਦੇ ਵਾਸਤੇ ਜਿਹੜਾ ਸਾਡਾ ਸੜਕ ਦਾ ਵੱਖਰਾ ਟੈਂਡਰ ਲੱਗਣਾ, ਇਹ ਪੁਲਾਂ ਦਾ ਟੈਂਡਰ ਹੈ। ਉਹਦੇ ਵਾਸਤੇ ਜਿਹੜਾ ਹੈਗਾ ਉਹ ਵੀ ਸਾਡਾ ਟੈਂਡਰ ਲੱਗ ਰਿਹਾ। ਛੇਤੀ ਜਿਹੜੀ ਹੈਗੀ ਉਹ ਸੜਕ ਨੂੰ ਚੌੜੀ ਵੀ ਕਰਨਾ। ਪਰ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਕਿਉਂਕਿ ਜਿਹੜਾ ਅਸੀਂ ਟਹਿਣੇ ਤੋਂ ਲੈ ਕੇ ਸਾਰੇ Faridkot ਸ਼ਹਿਰ ਦੀ ਜਿਹੜੀ ਸਾਡੀ ਟਹਿਣੇ ਤੋਂ ਜਿਹੜਾ ਸਾਡਾ ਤਲਵੰਡੀ ਪੁਲ ਹੈ, ਇਹਦੇ ਰਾਹੀਂ ਹੁੰਦੇ ਹੋਏ ਸਵਰਨ ਸਿਨੇਮਾ ਬੱਸ ਸਟੈਂਡ ਤੋਂ ਕੋਟਕਪੂਰਾ ਰੋਡ ਆ ਜਿਹੜੀ ਚੌ ਮਾਰਗੀ ਹੋ ਰਹੀ ਹੈ। ਕੋਟਕਪੂਰੇ ਸ਼ਹਿਰ ਦੇ ਵਿੱਚੋਂ ਲੰਘ ਕੇ ਤੇ ਢਿੱਲਵਾਂ ਕਲਾਂ ਤੱਕ ਇਹ ਚਾਰ ਮਾਰਗੀ ਸੜਕ ਸਾਡੀ ਮਨਜ਼ੂਰ ਹੋ ਗਈ ਆ। ਤਾਂ ਉਹਨੂੰ ਲੈ ਕੇ ਅਸੀਂ ਜਿਹੜਾ ਹੈਗਾ ਉਹ ਹੋਰ ਜਿਹੜੇ ਅਗਲੇ ਪੁਲ ਵੀ ਹੈ ਉਹ ਵੀ ਚੌੜੇ ਹੋਣੇ, ਤਾਂ ਉਹ ਇਸ ਹਿਸਾਬ ਨਾਲ ਹੁਣ ਬਣਾਵਾਂਗੇ ਤਾਂ ਕਿ ਫਿਰ ਉਹਦੇ 'ਚ ਸਾਨੂੰ ਫੇਰ ਬਦਲ ਨਾ ਕਰਨੀ ਪਵੇ। ਇਹ ਚੌ ਮਾਰਗੀ ਸਾਡੀ ਸੜਕ ਬਣਨੀ ਹੈ, ਤਾਂ ਛੇਤੀ ਉਹਦੇ ਟੈਂਡਰ ਲੱਗਣ ਜਾ ਰਹੇ ਆ ਤੇ ਉਹ ਵੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ।
ਕੋਟਕਪੂਰਾ ਰੋਡ ਪਹਿਲਾਂ ਵੀ ਚੌ ਮਾਰਗੀ ਦਾ ਇੱਕ ਪ੍ਰੋਜੈਕਟ ਬਣਿਆ ਸੀ, ਉਹੀ ਇਹ ਉਹ ਪਹਿਲਾਂ ਕੈਂਸਲ ਹੋ ਗਿਆ ਸੀ?
ਨਹੀਂ, ਉਹ ਪਹਿਲਾਂ ਜਿਹੜਾ ਸੀ ਉਹ ਨੈਸ਼ਨਲ ਹਾਈਵੇ ਸੀ, ਉਹ ਨੈਸ਼ਨਲ ਹਾਈਵੇ ਚੋਂ ਨਿਕਲ ਗਿਆ ਸੀ। ਪਰ ਆਪਾਂ ਹੁਣ ਜਿਹੜਾ ਉਹ ਨੈਸ਼ਨਲ ਹਾਈਵੇ ਜਿਹੜਾ ਸਾਥੋਂ ਬਹੁਤੀ ਦੂਰ ਨਹੀਂ ਹੈ, ਇਸ ਕਰਕੇ ਨੈਸ਼ਨਲ ਹਾਈਵੇ ਤੋਂ ਸਰਕਾਰ ਨੇ ਕੱਢਤਾ ਸੀ। ਪਰ ਇਹ ਜਿਹੜਾ ਸਟੇਟ ਦੀ ਰੋਡ ਹੈ, ਪਰ ਸਟੇਟ ਰੋਡ ਹੋਣ ਦੇ ਬਾਵਜੂਦ ਵੀ ਇਹਨੂੰ ਚੌ ਮਾਰਗੀ ਬਣਾਵਾਂ, ਕਿਉਂਕਿ ਇਹ ਮੁੱਖ ਸੜਕ ਹੈ Faridkot ਜ਼ਿਲ੍ਹੇ ਦੀ। ਕੋਟਕਪੂਰੇ ਨੂੰ Faridkot ਆਉਣ ਵਾਸਤੇ ਜਾਂ ਹੋਰ ਜ਼ਿਲ੍ਹਿਆਂ ਤੋਂ, ਬਠਿੰਡੇ ਤੋਂ, ਮੁਕਤਸਰ ਤੋਂ, ਅਬੋਹਰ ਤੋਂ ਜਿਹੜੇ, ਤੇ ਹਾਲਾਂਕਿ ਹਰਿਆਣਾ ਜਾਂ ਰਾਜਸਥਾਨ ਤੋਂ ਜਿਹਨੇ Faridkot ਨੂੰ ਆਉਣਾ ਹੈ ਤਾਂ ਉਹ ਇਸ ਰੋਡ ਰਾਹੀਂ ਆਉਂਦਾ। ਇਸ ਕਰਕੇ ਅਸੀਂ ਇਸ ਰੋਡ ਨੂੰ ਚੌ ਮਾਰਗਾ ਕਰਨ ਦੇ ਉੱਤੇ ਜ਼ੋਰ ਦੇ ਰਹੇ ਹਾਂ।
ਕਦੋਂ ਤੱਕ ਪ੍ਰੋਜੈਕਟ ਆਉਣ ਵਾਲਾ ਸ਼ੁਰੂ ਹੋ ਕਿੰਨੇ ਕਰੋੜ ਦਾ?
ਇਹ ਸਾਡਾ ਪ੍ਰੋਜੈਕਟ ਮਨਜ਼ੂਰ ਹੋ ਗਿਆ, ਸਰਕਾਰ ਨੇ ਐਕਸੈਪਟ ਕਰ ਲਿਆ। ਇੱਕ ਸਾਡਾ ਵੱਡਾ ਬਾਈਪਾਸ ਆ ਜਿਹੜਾ, ਉਹਦੇ ਤੇ ਵੀ ਸਾਡਾ ਕੰਮ ਚੱਲ ਰਿਹਾ। ਉਹ ਵੀ ਜਿਹੜਾ ਹੈਗਾ ਬਹੁਤ ਵੱਡਾ ਪ੍ਰੋਜੈਕਟ ਆ, ਉਹ ਤਕਰੀਬਨ 850 ਕਰੋੜ ਤੋਂ 900 ਕਰੋੜ ਰੁਪਏ ਦਾ ਪ੍ਰੋਜੈਕਟ ਆ, ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦਾ ਰਲ ਕੇ ਹੈ। ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਇਹ ਜਿਹੜਾ ਸਟੇਟ ਦੀ ਰੋਡ ਹੈ ਪਰ